ਮੇਰਾ ਨਾਮ ਬਲਵਿੰਦਰ ਕੌਰ ਹੈ ਜੀ ਤੇ ਪਿੰਡ ਠਰਵਾ ਆਪਣਾ।
ਇਹ ਖਨੌਰੀ ਦੇ ਲਾਗੇ ਪੈ ਗਿਆ ਹੈ ਨਾ ਜੀ?
ਹਾਂਜੀ, ਖਨੌਰੀ ਦੇ ਲਾਗੇ।
ਮਾਤਾ ਜੀ, ਕੀ ਪ੍ਰੋਬਲਮਾਂ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ?
ਬਹੁਤ ਜ਼ਿਆਦੀਆਂ ਸਨ ਜੀ, ਲੱਕ ਦੀ ਦਿੱਕਤ ਬਹੁਤ ਜ਼ਿਆਦੀ ਸੀ।
ਅੱਛਾ ਜੀ।
ਹਾਂ, ਲੱਕ ਠੀਕ ਹੈ।
ਲੱਕ ਦੀ ਪੀੜ ਇਹ ਕਿੰਨੇ ਕੁ ਟਾਈਮ ਤੋਂ ਸੀ ਜੀ?
ਬਹੁਤ ਜ਼ਿਆਦਾ ਚਿਰ ਹੋ ਗਿਆ, 15-16 ਸਾਲ ਹੋ ਗਏ ਨੇ ਜੀ।
15-16 ਲੱਕ ਦੀ ਪੀੜ ਹੋ ਗਈ।
ਹਾਂਜੀ, ਬਹੁਤ ਡਾਕਟਰਾਂ ਨੂੰ ਵਿਖਾਇਆ ਸੀ, ਆਰਾਮ ਨਹੀਂ ਸੀ ਆਉਂਦਾ।
ਹੋਰ ਕੀ ਕੀ ਪ੍ਰੋਬਲਮਾਂ ਸੀ ਜਿਵੇਂ ਜੀ?
ਹੋਰ ਇੱਕ ਖੱਲੀਆਂ ਬਹੁਤ ਪੈਂਦੀਆਂ ਸਨ।
ਅੱਛਾ ਜੀ।
ਖੱਲੀਆਂ ਬਿਲਕੁਲ ਠੀਕ ਨੇ।
ਅੱਛਾ ਜੀ।
ਸਾਹ ਚੜ੍ਹਦਾ ਸੀ।
ਅੱਛਾ ਜੀ।
ਸਾਹ ਵੀ ਠੀਕ ਹੈ।
ਓਕੇ ਜੀ।
ਗੋਡੇ ਪੀੜ ਕਰਦੇ ਸਨ ਜੇ, ਦੋਵੇਂ ਲੱਗ ਗਏ ਸਨ ਕਰਨ।
ਅੱਛਾ ਜੀ।
ਇੱਕ ਤੇ ਬਿਲਕੁਲ ਠੀਕ ਹੋ ਗਿਆ।
ਅੱਛਾ ਜੀ।
ਇੱਕ ਕੁਛ ਠੀਕ ਹੈ।
ਮਤਲਬ ਕੁਛ ਠੀਕ ਹੈ ਜੀ।
ਹਾਂਜੀ।
ਓਕੇ ਜੀ, ਮੈਂ ਆਪਾਂ 40 ਕੁ ਪੈਸੇ ਕਹਿ ਦਈਏ ਠੀਕ, 50 ਪੈਸੇ।
ਹਾਂਜੀ, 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 ਇੱਕ ਬਿਲਕੁਲ ਠੀਕ ਹੋ ਗਿਆ, ਉਹ ਤੇ ਨਹੀਂ ਕਰ।
ਇੱਕ ਬਿਲਕੁਲ ਠੀਕ ਹੋ ਗਿਆ। ਓਕੇ। ਇਹਦੀਆਂ ਦਵਾਈਆਂ ਦਵੂਈਆਂ ਹੀ ਲਈਆਂ ਕਿਤੋਂ ਕਿ ਨਹੀਂ ਤੁਸੀਂ ਨੇ ਜੀ?
ਨਹੀਂ ਜੀ, ਦਵਾਈ ਤੇ ਲਈ।
ਜਿਵੇਂ ਸਾਹ ਚੜ੍ਹਦਾ ਸੀ ਜਾਂ ਲੱਕ ਦਰਦ ਆ, ਜਾਂ ਦਵਾਈਆਂ ਖਾਧੀਆਂ ਕਿ ਨਹੀਂ?
ਲੱਕ ਦਰਦ ਦੀ ਪਹਿਲਾਂ ਬਹੁਤ ਦਵਾਈ ਖਾ ਲਈ ਜੀ, ਆਰਾਮ ਹੀ ਨਹੀਂ ਸੀ ਆਉਂਦਾ ਕਿਤੋਂ।
ਅੱਛਾ, 15 ਸਾਲ ਤੋਂ ਦਵਾਈਆਂ ਖਾਂਦੇ ਆ ਰਹੇ ਸੀ, ਕੋਈ ਫਰਕ ਨਹੀਂ ਪੈਂਦਾ ਸੀ।
ਹਾਂਜੀ, ਹਾਂਜੀ। ਹਾਂਜੀ, ਹੁਣ ਫਰਕ ਪਿਆ ਇਹਦੇ ਨਾਲ ਕੁਛ ਜੀ।
ਇੱਕ ਜਿਵੇਂ ਸਾਹ ਚੜ੍ਹਨ ਦੀ ਪ੍ਰੋਬਲਮ ਸੀ, ਇਹਦੀਆਂ ਵੀ ਲਈਆਂ ਹੋਣਗੀਆਂ ਹਨਾ ਜੀ?
ਹਾਂਜੀ। ਸਾਹ ਦੀ ਦਵਾਈ ਅਸਾਂ ਫਿਰ ਜਿੱਥੋਂ ਇਹ ਲਈ ਦੀ ਸੀ, ਉਹ ਵੀ ਨਾਲ ਲਈ ਦੀ ਸੀ।
ਓਕੇ ਜੀ।
ਹਾਂਜੀ।
ਜਿਵੇਂ ਹੁਣ ਤੁਸੀਂ ਪੀਤਾ, ਹੁਣ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਇਹ ਚੀਜ਼ਾਂ 'ਚ? ਜਿਵੇਂ ਸਾਹ ਚੜ੍ਹਨ 'ਚ ਜੀ, ਖੱਲੀਆਂ 'ਚ?
ਖੱਲੀਆਂ, ਹਾਂਜੀ, ਖੱਲੀਆਂ ਤੇ ਬਿਲਕੁਲ ਠੀਕ ਜੇ। ਇੱਕ ਇੱਕ ਗੋਡਾ ਵੀ ਬਿਲਕੁਲ ਠੀਕ ਹੋ ਗਿਆ।
ਸਾਹ ਇਹ ਗੋਡਾ ਬਿਲਕੁਲ ਠੀਕ ਹੋ ਗਿਆ, ਸਾਹ ਵੀ ਨਹੀਂ ਚੜ੍ਹਦਾ ਜੀ।
ਹਾਂਜੀ, ਸਾਹ ਵੀ ਨਹੀਂ ਚੜ੍ਹਦਾ ਹੁਣ। ਹਾਂਜੀ।
ਓਕੇ ਜੀ।
ਇੱਕ ਗੋਡੇ 'ਚ ਥੋੜ੍ਹੀ ਜਿਹੀ ਦਿੱਕਤ ਜੇ।
ਜਗਪਾਲ ਜੀ, ਓਕੇ ਜੀ। ਇੱਕ 'ਚ ਮੰਨ ਲਓ ਰਹਿ ਗਈ ਹਲੇ।
ਹਾਂਜੀ, ਇੱਕ 'ਚ ਹੈ।
ਅੱਜ ਤੁਸੀਂ ਦੂਜਾ ਕੋਰਸ ਸਟਾਰਟ ਕਰ ਰਹੇ ਹੋ, 50 ਦਿਨ ਹੋਏ ਨੇ ਹਲੇ ਤੁਹਾਨੂੰ,
ਹਾਂਜੀ, ਹਾਂਜੀ,
ਹਾਂਜੀ,
ਹਨਾ ਜੀ?
50 ਦਿਨ ਹੋਏ। ਹਾਂਜੀ,
50 ਦਿਨ ਪੂਰੇ ਹੋ ਗਏ ਨੇ।
ਓਕੇ।
50 ਦਿਨ ਹੋਏ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਮਾਤਾ ਜੀ ਨੂੰ ਇੰਨੀਆਂ ਪ੍ਰੋਬਲਮਾਂ ਸੀ?
ਠੀਕ ਹੈ ਕੁਛ, ਮੈਨੂੰ ਤਾਂ ਬਹੁਤ ਫਰਕ ਲੱਗਾ ਅੱਗੇ ਨਾਲੋਂ।
ਓਕੇ ਜੀ। ਖਾਣ ਪੀਣ 'ਚ ਵੀ ਫਰਕ ਪੈ ਗਿਆ ਹੋਣਾ ਨਾ ਜੀ, ਭੁੱਖ ਭੱਖ ਲੱਗਣ 'ਚ?
ਬਾਕੀ
ਹਾਂਜੀ, ਹਾਂਜੀ, ਲੀਵਰ ਠੀਕ ਹੈ, ਲੀਵਰ ਮੇਰਾ ਬਿਲਕੁਲ ਠੀਕ ਹੋ ਗਿਆ। ਹਾਂਜੀ, ਲੀਵਰ ਦੇ ਫੈਟੀ ਸਨ ਜੀ।
ਲੀਵਰ ਦੀ ਫੈਟੀ ਬਹੁਤ ਜ਼ਿਆਦਾ ਸੀ ਪਹਿਲਾਂ, ਮੰਨ ਲਓ ਮਾੜੀ ਜਿਹੀ ਕੋਈ ਚੀਜ਼ ਖਾਂਦੇ ਸਨ, ਇਹਨਾਂ ਨੂੰ ਪਚਦੀ ਨਹੀਂ ਸੀ ਹੁੰਦੀ, ਜੇ ਕਿਤੇ ਕਿਸੇ ਵਿਆਹ ਸ਼ਾਦੀ ਚਲੇ ਗਏ ਜਾਂ ਘਰ ਕੋਈ ਤਲੀ ਚੀਜ਼ ਖਾ ਲਈ।
ਅੱਛਾ ਜੀ। ਅੱਛਾ ਜੀ।
ਹੁਣ ਥੋੜ੍ਹੀ ਬਹੁਤੀ ਤਾਂ ਨੋਰਮਲ ਪਚਾਅ ਬੜਾ ਵਧੀਆ ਹੈ।
ਓਕੇ। ਹੁਣ ਮਾਤਾ ਜੀ ਮਾੜਾ ਮੋਟਾ ਖਾ ਲੈਂਦੇ ਹੋਣਗੇ, ਤਲਿਆ ਤੁਲਿਆ ਮਾੜਾ ਮੋਟਾ ਕਿ ਨਹੀਂ?
ਹਾਂਜੀ, ਹਾਂਜੀ, ਨਹੀਂ ਜੀ, ਖਾ ਲੈਂਦੀ ਹਾਂ ਪਰ ਖਾਂਦੀ।
ਥੋੜ੍ਹਾ ਬਹੁਤਾ ਖਾ ਲੈਂਦੇ ਹੋ, ਉਹ ਵੀ ਪਚ ਜਾਂਦਾ ਜੀ ਹੁਣ?
ਹਾਂਜੀ, ਹਾਂਜੀ, ਪਚ ਜਾਂਦਾ ਉਂਝ ਖਾਂਦੀ ਮੈਂ ਪਰਹੇਜ਼ ਨਾਲ ਹੀ ਜੇ।
ਓਕੇ, ਚਲੋ ਵਧੀਆ ਗੱਲ ਹੈ ਜੀ।
ਹਾਂਜੀ, ਪਚ ਜਾਂਦਾ।
ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ?
ਬੋਡੀ ਸਰਵਿਸ ਵਰਤਣਾ ਚਾਹੀਦਾ ਜੀ, ਠੀਕ ਹੈ।
ਵੀ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਜੀ,
ਕਾਫੀ, ਹਾਂ, ਕਾਫੀ ਹੱਦ ਤੱਕ ਫਾਇਦੇਮੰਦ ਹੈ, ਕੋਈ ਨੁਕਸਾਨਦਾਇਕ ਨਹੀਂ ਹੈਗਾ ਇਹਦੇ 'ਚ।
ਮਤਲਬ ਫਾਇਦਾ ਹੀ ਹੈ ਜੀ।
ਹਾਂਜੀ, ਅਸੀਂ ਤਾਂ ਹੀ ਅੱਜ ਦੁਬਾਰਾ ਫਿਰ ਦੂਸਰੀ ਵਾਰੀ ਮੰਗਵਾ ਰਹੇ ਹਾਂ, ਤੁਹਾਡੇ ਤੋਂ ਮੰਗਵਾਇਆ।
ਬਿਲਕੁਲ ਬਿਲਕੁਲ,
ਅਤੇ ਜਿਹੜੀ ਕੋਈ ਮਾੜੀ ਮੋਟੀ ਕਮੀ ਸ਼ਮੀ ਹੈ, ਉਹ ਵੀ ਨਿਕਲ ਜਾਣੀ ਪੂਰੀ ਹੋ।
ਧੰਨਵਾਦ ਜੀ। ਬਿਲਕੁਲ ਬਿਲਕੁਲ, ਧੰਨਵਾਦ ਜੀ।